ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਡਬਲ ਐਫ ਜੀ ਚੂਜੇ ਨੂੰ ਪਾਣੀ ਪਿਲਾਵਾਂਗੇ, ਤੁਹਾਨੂੰ ਵੀ ਪਤਾ ਲੱਗੇਗਾ ਕਿ ਕਿੱਦਾਂ ਡਬਲ ਐਫ ਜੀ ਚੂਜੇ ਨੂੰ ਪਾਣੀ ਪਿਲਾਇਆ ਜਾਂਦਾ ਹੈ। ਇਹ ਪਾਣੀ ਵਾਲੇ ਫੀਡਰ ਹਨ, ਇਹਨਾਂ 'ਚ ਪਾਣੀ ਪਾ ਦਿੱਤਾ ਹੈ। ਇਹ ਢੱਕਣ ਹਨ ਜੋ ਕਿ ਇਹਦੇ ਉੱਤੇ ਢੱਕਣ ਲੱਗੇਗਾ ਤੇ ਇਹਨੂੰ ਮੁੱਧਾ ਕਰਕੇ ਰੱਖ ਦਿੱਤਾ ਜਾਂਦਾ ਹੈ। ਜਿਵੇਂ ਇੱਧਰ ਤੁਹਾਨੂੰ ਦਿਖਾਉਂਦੇ ਹਾਂ, ਮੁੱਧਾ ਕਰਕੇ ਰੱਖਿਆ ਹੋਇਆ ਹੈ ਭਾਂਡਾ। ਪਾਣੀ ਪਿਲਾਉਂਦੇ ਹਾਂ ਡਬਲ ਐਫ ਜੀ ਚੂਜੇ ਨੂੰ। ਅੱਜ ਗਰਮੀ ਵੀ ਕਾਫੀ ਹੈ। ਆਹ ਦੇਖੋ, ਚੂਜੇ ਨੂੰ ਪਾਣੀ ਪਿਲਾਇਆ ਜਾ ਰਿਹਾ ਹੈ। ਇਸ ਤਰ੍ਹਾਂ ਚੂਜੇ ਨੂੰ ਪਾਣੀ ਪਿਲਾਇਆ ਜਾਂਦਾ ਹੈ।
ਦੇਖੋ, ਡਬਲ ਐਫ ਈ ਚੂਜਾ ਕਿੱਦਾਂ ਪਾਣੀ ਪੀ ਰਿਹਾ ਹੈ। ਤੇ ਨਾਲੇ ਫੀਡ ਖਾ ਰਿਹਾ ਹੈ। ਅੱਜ ਬਾਹਰ ਗਰਮੀ ਵੀ ਕਾਫੀ ਹੈ, ਪਰ ਪਾਣੀ ਹਰ ਰੋਜ਼ ਇੱਦਾਂ ਹੀ ਪਿਲਾਇਆ ਜਾਂਦਾ ਹੈ ਤਾਂ ਜੋ ਗਰਮੀ ਤੋਂ ਬਚੇ ਰਹਿਣ। ਠੰਡਾ ਠੰਡਾ ਕੂਲ ਕੂਲ ਪਾਣੀ ਮੁਰਗਿਆਂ ਨੂੰ ਪਿਲਾਇਆ ਜਾਂਦਾ ਹੈ ਹਰ ਰੋਜ਼ ਦਾ। ਗਰਮ ਪਾਣੀ ਨਹੀਂ ਪਾਉਣਾ, ਗਰਮ ਪਾਣੀ ਨਾਲ ਗਰਮੀ ਦੇ ਮੌਸਮ 'ਚੋਂ ਮੁਰਗਾ ਡੈੱਡ ਹੋ ਸਕਦਾ ਹੈ। ਜੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।